ਸਤਿ ਸ੍ਰੀ ਅਕਾਲ ਪਿਆਰੇ ਭੈਣ ਭਰਾਵੋ, Wahla dairy farm ਤੇ ਸਵਾਗਤ ਹੈ ਜੀ। ਅੱਜ ਤੁਹਾਨੂੰ ਵਿਖਾਉਣ ਲੱਗੇ ਆਂ ਆਪਣੀ ਸਬਜ਼ੀ ਬਾਰੇ। ਇਹ ਸਾਰੀ ਆਪਣੀ ਸਬਜ਼ੀ, ਹਰ ਤਰ੍ਹਾਂ ਦੀ ਸਬਜ਼ੀ ਆਪਾਂ ਲਾਈ ਆ, ਵਿਖਾਉਣ ਲੱਗੇ ਆਂ। ਤੇ ਕੁਛ ਅੱਜ ਫਲਦਾਰ ਬੂਟੇ ਵੀ ਲਿਆ ਕੇ ਲਾਏ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਤੇ ਇਹ ਆਪਾਂ ਬੀਜਿਆ ਗੋਂਗਲੂ, ਜਿਹਨੂੰ ਸ਼ਲਗਮ ਕਹਿ ਦਿੰਦੇ ਆ। ਤੇ ਇਹ ਬੀਜੀਆਂ ਮੂਲੀਆਂ, ਇਹ ਵੱਟਾਂ ਤੇ ਬੀਜੀ ਆ ਗੋਭੀ, ਤੇ ਉਹ ਵੀ ਬੀਜੀਆਂ ਨੇ ਮੂਲੀਆਂ। ਤੇ ਕੁਛ ਤੁਹਾਨੂੰ ਫਿਰ ਵਿਖਾਉਣੇ ਆ ਫਲਦਾਰ ਬੂਟੇ। ਅਮਰੂਦ ਲਿਆਂਦੇ ਜੀ, ਬਿਲਕੁਲ 2.5 ਮਹੀਨਿਆਂ ਦੇ ਬੂਟੇ ਨੂੰ ਅਮਰੂਦ ਲੱਗਣੇ ਸ਼ੁਰੂ ਹੋ ਜਾਣਗੇ। ਵੇਖੋ, ਤੇ ਆਹ ਵੀ ਬੂਟਾ ਅਮਰੂਦਾਂ ਦਾ ਹੀ ਆ, ਤੁਹਾਨੂੰ ਵਿਖਾਉਣ ਲੱਗੇ ਆ। ਤੇ ਆਹ ਲਿਆਂਦਾ ਜੀ ਕਿੰਨੂਆਂ ਦਾ ਬੂਟਾ, ਇਹ ਕਿੰਨੂਆਂ ਦਾ ਬੂਟਾ ਲਾਇਆ ਜੇ, ਇਹਨੂੰ ਵੀ 2.5-3 ਮਹੀਨਿਆਂ ਦੇ ਵਿੱਚ ਵਿੱਚ, ਇਹ ਜੰਮੂਓਂ ਮੰਗਾਏ ਸੀਗੇ। ਹਾਂ, ਤੇ ਇਸ ਤੋਂ ਬਾਅਦ ਚ ਤੁਹਾਨੂੰ ਵਿਖਾਉਂਦੇ ਆ ਨਿੰਬੂਆਂ ਦਾ ਬੂਟਾ। ਆਹ ਆਪਣੀ ਸਬਜ਼ੀ ਆ, ਮੰਨ ਲਓ ਵੀ ਤੋਰੀਆਂ, ਘੀਆ ਤੋਰੀਆਂ ਤੇ ਭਿੰਡੀ ਤੋਰੀ ਆ, ਘੀਆ ਤੋਰੀ ਉੱਧਰ ਆ, ਸੌਰੀ। ਮਿਰਚਾਂ, ਹਰੇ ਬਤਾਊਂ ਵੀ ਆ ਵੇਖੋ ਲੱਗੇ ਆ, ਵੇਖੋ। ਤੇ ਇੱਥੇ ਹੋਰ ਵੀ ਵਿਖਾ ਦਿੰਦੇ ਆਪਾਂ ਤੁਹਾਨੂੰ। ਵੇਖੋ, ਆਹ ਵੀ ਲੱਗੇ ਆ ਬਤਾਊਂ। ਤੇ ਵਿਖਾਉਂਦੇ ਆ ਤੁਹਾਨੂੰ ਹੋਰ ਵੀ ਸਬਜ਼ੀ। ਭਿੰਡੀਆਂ ਤੋਰੀਆਂ ਉੱਤੋਂ ਵੱਢਤੀਆਂ, ਦੋਹਰੇ ਫੇਰ ਥੱਲਿਓਂ ਸ਼ੁਰੂ ਹੋਈਆਂ ਆ। ਆਹ ਮਿਰਚਾਂ ਆ, ਆਹ ਭੁੰਡੀ ਮਿਰਚ ਆ। ਵੇਖੋ ਇਹ ਮਿਰਚਾਂ ਸਾਰੀਆਂ, ਵੇਖੋ ਹਰੀਆਂ ਮਿਰਚਾਂ ਆ। ਆਹ ਆਪਣੇ ਕੱਦੂ ਆ, ਵਿੱਚੇ ਕਰੇਲੇ ਆ। ਇਹਦੇ ਨਾਲ ਹੀ ਤੁਹਾਨੂੰ ਆਹ ਬਾਥੂ ਆਪਣਾ, ਆਹ ਬਾਥੂ ਆ, ਇਹ ਕਮਾਦ ਆ, ਵਿੱਚੇ ਹੀ ਆ। ਵੇਖੋ, ਤੁਹਾਨੂੰ ਵਿਖਾਉਂਦੇ ਆ ਸਾਰਾ ਕੁਛ ਹੀ। ਤੇ ਆਹ ਚਿੱਟੇ ਬਤਾਊਆਂ ਦੇ ਬੂਟੇ ਆ, ਤੇ ਇਹ ਆਪਣੀਆਂ ਛੱਲੀਆਂ ਵੀ ਜੀ ਲੱਗੀਆਂ। ਤੇ ਹੋਰ ਤੁਹਾਨੂੰ ਵਿਖਾਉਂਦੇ ਆ, ਆਹ ਵੇਖੋ, ਤੇ ਆਹ ਬੂਟਾ ਹੈਗਾ ਜੇ ਆਪਣਾ ਨਿੰਬੂਆਂ ਦਾ। ਆਹ ਵੇਖੋ, ਨਿੰਬੂ ਲੱਗ ਵੀ ਗਏ ਇਹਨੂੰ। ਆਹ ਵੇਖੋ, ਆਹ ਨਿੰਬੂ ਲੱਗ ਵੀ ਗਏ ਇਹਨੂੰ। ਤੇ ਇਹ ਆਪਾਂ ਜੰਮੂ ਤੋਂ ਮੰਗਾਏ ਸੀਗੇ ਬੂਟੇ। ਬਾਕੀ ਹੋਰ ਆਪਣੀ ਆ ਸਾਰੀ ਸਬਜ਼ੀ ਆ ਇਹਦੇ ਵਿੱਚ, ਜਿੱਦਾਂ ਪੜੋਲ ਹੋ ਗਏ, ਤੋਰੀਆਂ, ਕੱਦੂ। ਵੇਖੋ, ਬਹੁਤ ਹੀ ਜ਼ਿਆਦਾ ਕੱਦੂ ਵੀ ਲੱਗੇ ਆ। ਲਾਗੇ ਕਰਕੇ ਧੁੱਪ ਆ, ਧੁੱਪ ਕਰਕੇ ਦੀਂਹਦੇ ਨਹੀਂ ਆ। ਬਾਕੀ ਤੋਰੀਆਂ, ਸਾਰਾ ਕੁਛ ਹੀ, ਸਬਜ਼ੀਆਂ ਤੱਕ ਲੱਗੀਆਂ। ਵੇਖੋ, ਤੋਰੀਆਂ ਤੱਕ ਵੀ ਲੱਗੀਆਂ ਆ। ਵੇਖੋ, ਤੋਰੀਆਂ ਵੀ ਵਿੱਚ ਆ ਲੱਗੀਆਂ। ਵੇਖੋ, ਪੜੋਲ ਵੀ ਲੱਗਣ ਡਏ ਆ।
ਹਾਂਜੀ, ਆਹ ਵੇਖੋ, ਤੋਰੀਆਂ ਤੇ ਕਈ ਸਗੋਂ ਲੱਥੀਆਂ ਨਹੀਂ ਆਪਣੇ ਕੋਲ, ਪੱਕੀਆਂ ਏ, ਪੱਕਦੀਆਂ ਜਾਣੀਆਂ ਤੋਰੀਆਂ ਵੀ। ਕੱਦੂ ਵੀ ਬਹੁਤ ਜ਼ਿਆਦਾ ਲੱਗੇ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਪਣੇ ਬਤਾਊਆਂ ਦੇ ਬੂਟੇ, ਬਤਾਊਂ ਕੁਛ ਤੋੜ ਲਏ ਹੁਣ, ਅੱਧੀ ਕੁ ਬਾਲਟੀ ਬਤਾਊਆਂ ਦੀ ਤੋੜ ਲਈ ਆ, ਵੇਖੋ। ਤੇ ਇਹ ਕਰੇਲੇ ਜੇ, ਇਹ ਕਰੇਲੇ ਵੀ ਲੱਗੇ ਆ, ਵੇਖੋ। ਹੋਰ ਵੀ ਤੁਹਾਨੂੰ ਵਿਖਾਉਂਦੇ ਆ, ਆਹ ਵੀ ਤੁਹਾਨੂੰ ਵਿਖਾਉਂਦੇ ਆ ਥੱਲੜੇ ਪਾਸੇ ਤੋਂ। ਇਹ ਵੀ ਸਾਰੀਆਂ ਕੱਦੂ ਦੀਆਂ ਹੀ ਵੱਲਾਂ ਏ ਦੂਰ ਦੂਰ ਤੱਕ। ਤੇ ਵਿਖਾਉਂਦੇ ਆ ਤੁਹਾਨੂੰ ਤੋਰੀਆਂ। ਆਹ ਵੇਖੋ, ਤੋਰੀਆਂ ਲੱਗੀਆਂ। ਇਹ ਆਪਣਾ 85 ਕਮਾਦ ਲਾਇਆ ਜੇ। ਤੇ ਅੱਗੇ ਵੀ ਤੁਹਾਨੂੰ ਜਾ ਕੇ ਵਿਖਾਉਂਦੇ ਆ ਫੇਰ ਹੋਰ ਵੀ ਸਬਜ਼ੀ। ਆਹ ਵੇਖੋ, ਤੋਰੀਆਂ ਲੱਗੀਆਂ। ਆਹ ਵੀ ਆਪਣਾ ਕਮਾਦ ਜੇ। ਤੇ ਆਜੋ ਵਿਖਾਉਂਦੇ ਆ ਤੁਹਾਨੂੰ ਕੱਦੂ ਵੀ ਲੱਗੇ। ਆਹ ਵੇਖੋ, ਬਿਲਕੁਲ ਕੂਲੇ ਕੱਦੂ ਵੀ ਲੱਗੇ ਆ। ਤੇ ਹੋਰ ਵੀ ਤੁਹਾਨੂੰ ਬਹੁਤ ਜ਼ਿਆਦਾ ਸਬਜ਼ੀਆਂ ਵਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ। ਆਹ ਬਿਲਕੁਲ, ਆਹ ਵੇਖੋ, ਰਾਇਤੇ ਵਾਲੇ ਵੀ ਕੱਦੂ ਲੱਗਣ ਡਏ ਆ। ਕੁਛ ਰਾਇਤੇ ਵਾਲੇ ਕੱਦੂ ਆ। ਆਹ ਵੇਖੋ, ਆਹ ਵੇਖੋ, ਰਾਇਤੇ ਵਾਲੇ ਕੱਦੂ ਆ ਵੀ। ਤੇ ਆਹ ਵੇਖੋ, ਬਾਕੀ ਉੱਤੇ ਵੇਖੋ ਤਾਂ ਧਿਆਨ ਮਾਰੋ, ਇਹ ਧਰੇਕ ਦੇ ਉੱਤੇ ਵੀ ਸਾਰੀਆਂ ਤੋਰੀਆਂ ਚੜ੍ਹੀਆਂ ਐ। ਆਹ ਵੇਖੋ। ਆਹ ਵੇਖੋ, ਕਿੱਡੀਆਂ ਕਿੱਡੀਆਂ ਲੰਬੀਆਂ ਤੋਰੀਆਂ ਲੱਗੀਆਂ। ਤੁਹਾਨੂੰ ਹੋਰ ਵੀ ਵਿਖਾਉਂਦੇ। ਜੇ ਆਪਾਂ ਗੱਲ ਕਰੀਏ ਭਿੰਡੀਆਂ ਤੋਰੀਆਂ ਦੀ, ਉਹ ਵੀ ਅੱਜ ਹੀ ਤੋੜ ਕੇ ਪਹਿਲਾਂ ਖੜੀਆਂ ਏ, ਵੀਡੀਓ ਬਣਾਉਣ ਤੋਂ ਪਹਿਲਾਂ ਤੋੜ ਲਈਆਂ ਸੀ। ਕੁਛ ਹੈਗੀਆਂ ਵੇਖੋ, ਜਿਸ ਤਰ੍ਹਾਂ ਮੰਨ ਲਓ ਵੀ ਕੁਛ ਹੈਗੀਆਂ ਏ ਤੇ ਕੁਛ ਪਹਿਲਾਂ ਵੀਡੀਓ ਬਣਾਉਣ ਤੋਂ ਤੋੜ ਕੇ ਲੈ ਗਏ ਹਾਂ। ਵੇਖੋ, ਆਹ ਸਾਰੀ ਧਰੇਕ ਤੇ ਵੀ ਸਬਜ਼ੀ ਚੜ੍ਹੀ ਆ, ਸਬਜ਼ੀ ਦੀਆਂ ਵੱਲਾਂ ਹੀ। ਤੇ ਆਹ ਆਪਣਾ ਕਮਾਦ ਜੀ, ਆਹ ਦੂਜੀ ਵੈਰਾਈਟੀ ਆ, ਚੌੜ ਦੀ ਵੈਰਾਈਟੀ ਜੇ ਕਮਾਦ। ਆਹ ਵੇਖੋ, ਆਹ ਕਾਠਾ ਕਮਾਦ ਆ। ਵੇਖੋ, ਤੁਹਾਨੂੰ ਕਰੇਲੇ ਵੀ ਵਿਖਾ ਦਿੰਨੇ ਆ, ਸਾਰੇ ਪਾਸੇ ਸਬਜ਼ੀ ਸਬਜ਼ੀ ਆ। ਆਹ ਵੇਖੋ, ਕਰੇਲੇ ਵੀ ਬਹੁਤ ਹੀ ਲੱਗੇ ਆ। ਤੇ ਇੱਧਰ ਵੀ ਆਪਣਾ ਕਮਾਦ ਹੀ ਆ। ਵੇਖੋ, ਇਹ ਆਪਣੇ ਇੱਧਰ ਖੇਤ ਆ ਆਪਣਾ, ਇਹ ਪੱਠੇ ਆ। ਆਹ ਵੇਖੋ, ਕੁਛ ਢਿੰਜਣ ਆ, ਤੋੜ ਹੀ ਬੀਜਿਆ। ਤੇ ਆਹ ਵੀ ਆਪਣਾ ਕਮਾਦ ਆ, ਇੱਧਰ ਵੀ ਸਬਜ਼ੀ ਆ। ਤੇ ਆਹ ਜੇ ਦੇਸੀ ਅੱਕ, ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਅੱਜ ਕੱਲ੍ਹ ਬਹੁਤ ਘੱਟ ਲੱਭਦਾ ਏ ਪਸ਼ੂਆਂ ਨੂੰ ਦੇਣ ਲਈ, ਕੋਈ ਜ਼ਹਿਰਬਾਦ ਹੋਵੇ ਤੇ ਦੇਸੀ ਅੱਕ ਵੀ ਹੈਗਾ ਜੀ।
ਤੁਹਾਨੂੰ ਵਿਖਾਈਏ ਤੋਰੀਆਂ ਇੱਧਰਲੇ ਪਾਸੇ, ਦੂਜੇ ਪਾਸੇ, ਦੂਜੀ ਸਾਈਡ ਤੇ ਵੀ। ਆਹ ਵੇਖੋ ਤੋਰੀਆਂ, ਇੱਧਰ ਵੀ ਤੋਰੀਆਂ ਤੇ ਇੱਧਰ ਵੀ ਤੋਰੀਆਂ। ਆਹ ਵੇਖੋ, ਤੇ ਇੱਧਰ ਵੀ ਤੋਰੀਆਂ ਜੀ। ਆਹ ਵੇਖੋ। ਹੁਣ ਆਪਾਂ ਵੜ ਗਏ ਆਂ ਕਮਾਦ ਦੇ ਵਿੱਚ। ਇੱਥੋਂ ਤੁਹਾਨੂੰ ਦਿੰਦੇ ਆਂ ਜਾਣਕਾਰੀ। ਆ ਵੇਖੋ ਕਮਾਦ, ਵੇਖੋ, 10-10 ਫੁੱਟ ਉੱਚਾ ਕਮਾਦ ਆ, 10-10 ਫੁੱਟ ਉੱਚਾ ਕਮਾਦ ਆ। ਤੇ ਇੱਧਰ ਵੀ ਆ ਜਾਓ, ਤੁਹਾਨੂੰ ਦਿੰਦੇ ਆਂ ਜਾਣਕਾਰੀ। ਇੱਧਰ ਵੇਖੋ ਤੋਰੀਆਂ ਜੀ, ਘੀਆ ਤੋਰੀ ਆ ਬਹੁਤ ਜ਼ਿਆਦੀ। ਆ ਵੇਖੋ ਭਿੰਡੀ ਤੋਰੀ ਵੀ। ਇੱਧਰ ਵੇਖੋ, ਹੋਰ ਵੀ ਦਿੰਦੇ ਆਂ ਤੁਹਾਨੂੰ ਜਾਣਕਾਰੀ।